ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਸਲੋਕ ਮਹਲਾ सत दुखिया न सत सुखिया न सत पाणी जंत्रह न सत मुंड मोडाई केसी ਨਾ ਸਤ ਪੜਿਆ ਦੇਸ ਫਿਰਹਿ ਨਾ ਸਤ ਦੁਖੀਆ ਨਾ ਸਤ ਸੁਖੀਆ ਨਾ ਸਤ ਪਾਣੀ ਜੰਤ ਫਿਰਹਿ ਨੋਂ ਸਤ ਮੂਡ ਮੁਡਾਈ ਕੇਸੀ ਨੋਂ ਸਤ ਪੜਿਆ ਦੇਸ ਫਿਰਹਿ ਨੋਂ ਸਤ ਰੁਖੇ ਬਿਰਖੇ ਪੱਥਰ ਆਪਤ ਸ਼ਾਵੈ ਦੁਖ ਸਹੈ ਨਾ ਸਤ ਹਸਤੇ ਬੱਧ ਸੰਗਲ ਨਾ ਸਤ ਗਾਈ ਕਾਹ ਚਰਹਿ ਜਿਸ ਹੱਥ ਸਿੱਧ ਦੇਵੇ ਜਿਸੋਈ ਜਿਸਨੋ ਦੇ ਤਿਸ ਆਏ ਮਿਲੈ ਨਾਨਕ ਤਾ ਕਾ ਮਿਲੈ ਵਡਾਈ ਜਿਸ ਘਟ ਪੀਤਰ ਸਬਦ ਰਵੈ ਸਭ ਘਟ ਮੇਰੇ ਹਉ ਸਭਨਾ ਅੰਦਰ ਜਿਸ ਹੈ ਖੁਆਇ ਤਿਸ ਕਾਣ ਕਹੈ ਜਸਹ ਦਿਖਾਲਾ ਵਟੜੀ ਤੇਸਹ ਪੁਲਾਵ ਕਾਣ ਜਸਹ ਪੁਲਾਈ ਪੰਦ ਸਿਰ ਤੇਸਹ ਦਿਖਾਵ ਕਾਣ ਮਹਲਾ ਪਹਿਲਾ ਸੋਗ ਰਹੀ ਜੋ ਨਿਗਰੋ ਕਰੈ ਜਾਪ ਤਪ ਸੰਜਮ ਭੀਖਿਆ ਕਰ ਪੁੰਨ দান ਕਾ ਕਰੈ ਸਰੀਰ ਸੋ ਗਿਰਹੀ ਗੰਗਾ ਕਾਨੀਰ ਬੋਲੈ ਇਸਰ ਸਤ ਸਰੂਪ ਪਰਮ ਤੰਤ ਮਹੇਖਨਾਰੂਪ ਮਹੱਲਾ ਪਹਿਲਾ ਸੋ ਓ ਤੁੱਤੇ ਜੋ ਧੂਪ ਆਪਿ ਵਿਖਿਆ ਪੂਜਨ ਕਰੈ ਸੰਤੋਪ ਔ ਹਟ ਪਟਣ ਮਹਿ ਭੀਖਿਆ ਕਰ ਸੋ ਔ ਤੁੱਤੇ ਸਿਵਪੁਰ ਚੜੈ ਬੋਲਾ ਗੋਰਖ ਸਤਸਰੂਪ ਤੰਤਮਹ ਰੇਖਨਾਰੂਪ ਮਹਲਾ ਪਹਿਲਾ ਸੋ ਉਦਾਸੀ ਜੇ ਪਾਲੈ ਉਦਾਸ ਅਰਧ ਉਰਦ ਕਰੇ ਨਿਰੰਜਨ ਵਾਸ ਚੰਦ ਸੂਰਜ ਕੇ ਪਾਏ ਗੰਢ ਤਿਸ ਉਦਾਸੀ ਕਾ ਪੜਨ ਕੰਧ बोल गोपी चंद सत स्वरूप परम सरू परमत नारूप महला पहला सोपाखन्डी जेकायां पखाले कायां की अगनां ब्रह्म पर जाले सुपने बिन्दनां देई चरणां ਤਿਸ ਪਖੰਡੇ ਜਰਾ ਨ ਮਰਣ ਬੋਲਾ ਚਰਪਟ ਸਤ ਸਰੂਪ ਪਰਮ ਤੰਤਵਹ ਰਖਨਾਰੂਪ महला पहला सो सोरागीज उलट ब्रह्म गगन मंडल अंतर रोहन आ ਤੇ ਬੇਰਾਗੀ ਸਤ ਸਮਾਨ ਬੋਲਾ ਪਰ ਥਰ ਸਤ ਸਰੂਪ ਪਰਮ ਤੰਤ ਮਹਾਰਖਨਾਰੂਪ ਮਹਲਾ ਪਹਿਲਾ ਕਿਉ ਮਰੈ ਮੰਦਾ ਕਿਉ ਜੀਵ ਜੁਗਤ ਕੰਨ ਪੜਾਏ ਕਿ ਆਖ ਖਾਜ ਭਗਤ ਅਸਤ ਨਾਸਤ ਏਕੋ ਨਾਉ ਕੌਣ ਸੋ ਅੱਖਰ ਜਿਤ ਰਹਿ ਹੈ ਆਉ ਤੂ ਪਛਾਵ ਜੇ ਸਮ ਕਰ ਸਹੈ ਤਨਨ ਕੇ ਆਖ ਗੁਰ ਕੋ ਕਹ ਸ਼ਵਰਤਾਰੇ ਵਰਤਹਿ ਪੂਤ ਨਾ ਸੰਸਾਰੀ ਨਾਉ ਤੂਤ ਨਿਰੇ ਜੋ ਰਹਿ ਸਮਾਏ ਕਾਹੇ ਭਿਖਿਆ ਮੰਗਣ ਜਾਏ ਪੌੜੇ ਹਰ ਮੰਦਰ ਸੋਈ ਆਖੀਏ ਜੇ ਹੋ ਹਰ ਜਤ ਮਾਨਸ ਦੇਹ ਗੁਰ ਬਚਨੀ ਪਾਇਆ ਸਬ ਆਤਮ ਰਾਮ ਪਛਾਤਾ ਬਾਹਰ ਮੂਲ ਨਾ ਖੋਜੀਐ ਕਰਮਾਹਿ ਵਿਧਤਾ ਮਨਮੁਖ ਹਰ ਮੰਦਰ ਕੀ ਸਾਰ ਨ ਜਾਣਨੀ ਤਨੇ ਜਨਮ ਗਵਾਤਾ ਸਭ ਮਹਿ ਇਕ ਵਰਤਦਾ ਗੁਰ ਸਬਦੇ ਪਾਇਆ ਜਾਈ ਵਾਹ ਵਾਹ ਸੱਚੇ ਪਾਤਸ਼ਾਹ ਤੂੰ ਸੱਚੇ ਨਾਇਣ ਸਭ ਮਹਿ ਇੱਕ ਵਰਤਦਾ ਗੁਰ ਸਬਦ ਦੇ ਪਾਇਆ ਜਾਏ ਵਾਹ ਵਾਹ ਸੱਚੇ ਪਾਤਸ਼ਾਹ ਤੂੰ ਸੱਚੇ ਨਾਏ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ਼ਲੋਕ ਮਹੱਲਾ ਪਹਿਲਾ ਨਾ ਸਤ ਦੁਖੀਆ ਨਾ ਸਤ ਸੁਖੀਆ ਨਾ ਸਤ ਪਾਣੀ ਜੰਤ ਫਿਰਹਿ 9 7 ਮੂਡ ਮੁੜਾਈ ਕੇਸੀ 9 7 ਪੜਿਆ ਦੇਸ ਫਿਰਹਿ ਰਾਗ ਰਾਮ ਕਲੀ ਕੀ ਵਾਰ ਪਹਿਲੀ ਪੌੜੀ 12ਵੀਂ ਸ਼ਲੋਕਾਂ ਨਾਲ